ਬਰਨਾਲਾ ਦੇ ਪਿੰਡ ਮੂੰਮ 'ਚ ਬੀਤੀ ਰਾਤ ਇੱਕ ਬੇਹੱਦ ਦਰਦਨਾਕ ਹਾਦਸਾ ਵਾਪਰਦਾ ਹੈ, ਜਿੱਥੇ ਕਿ ਇੱਕ ਪਤੀ ਪਤਨੀ ਦੀ ਅੱਗ 'ਚ ਸੜ ਕੇ ਦਰਦਨਾਕ ਮੌਤ ਹੋ ਜਾਂਦੀ ਹੈ। ਜਾਣਕਾਰੀ ਅਨੁਸਾਰ ਜਗਰੂਪ ਸਿੰਘ ਅਤੇ ਉਸ ਦੀ ਪਤਨੀ ਅੰਗਰੇਜ਼ ਕੌਰ ਆਪਣੇ ਘਰ ਦੇ ਕਮਰੇ 'ਚ ਸੋ ਰਹੇ ਸਨ ਤਾਂ ਅਚਾਨਕ ਕਮਰੇ 'ਚ ਅੱਗ ਲੱਗ ਜਾਂਦੀ ਹੈ, ਜਿਸ ਦੇ ਚੱਲਦੇ ਦੋਵਾਂ ਦੀ ਸੜ ਕੇ ਦਰਦਨਾਕ ਮੌਤ ਹੋ ਜਾਂਦੀ ਹੈ। ਅੱਗ ਇੰਨੀ ਭਿਆਨਕ ਸੀ ਕਿ ਜਗਰੂਪ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਦਕਿ ਉਸ ਦੀ ਪਤਨੀ ਅੰਗਰੇਜ਼ ਕੌਰ ਨੂੰ ਸਿਵਲ ਹਸਪਤਾਲ ਬਰਨਾਲਾ ਲਿਜਾਇਆ ਜਾਂਦਾ ਹੈ, ਪਰ ਉੱਥੋਂ ਅੱਗੇ ਫਰੀਦਕੋਟ ਰੈਫਰ ਕਰ ਦਿੱਤਾ ਜਾਂਦਾ ਹੈ, ਪਰ ਰਸਤੇ 'ਚ ਹੀ ਉਸ ਦੀ ਮੌਤ ਹੋ ਜਾਂਦੀ ਹੈ ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ। ਉੱਧਰ ਅੱਗ ਲੱਗਣ ਦਾ ਕਾਰਨ ਭਾਵੇਂ ਹਲੇ ਪੁਲਿਸ ਦੀ ਪੜਤਾਲ ਤੋਂ ਬਾਅਦ ਸਾਹਮਣੇ ਆਵੇਗਾ, ਪਰ ਮੰਨਿਆ ਜਾਂਦਾ ਹੈ ਕਿ ਸ਼ਾਇਦ ਅੱਗ ਕਮਰੇ 'ਚ ਬਿਜਲੀ ਦੇ ਸ਼ਾਰਟ ਸਰਕਟ ਕਾਰਨ ਲੱਗੀ ਹੈ। ਇਹ ਘਟਨਾ ਅੱਧੀ ਰਾਤ ਤੋਂ ਬਾਅਦ ਹੀ ਦੱਸੀ, ਜਦੋਂ ਜਗਰੂਪ ਸਿੰਘ ਦੇ ਘਰ ਦੇ ਨੇੜੇ ਛੱਤ ਤੇ ਸੁੱਤਾ ਪਿਆ ਇੱਕ ਨੌਜਵਾਨ ਮੀਂਹ ਆਉਣ ਦੇ ਕਾਰਨ ਅਚਾਨਕ ਉੱਠਦਾ ਹੈ ਤੇ ਉਸ ਵੱਲੋਂ ਦੇਖਿਆ ਜਾਂਦਾ ਹੈ ਕਿ ਜਗਰੂਪ ਸਿੰਘ ਦੇ ਘਰੋਂ ਧੂੰਏਂ ਦੇ ਗੁਬਾਰੇ ਉੱਠਦੇ ਨੇ, ਜਿਸ ਤੋਂ ਬਾਅਦ ਉਸ ਵੱਲੋਂ ਰੌਲਾ ਪਾਇਆ ਜਾਂਦਾ ਹੈ, ਲੋਕਾਂ ਨੂੰ ਇਕੱਠਾ ਕੀਤਾ ਜਾਂਦਾ ਹੈ, ਪਰ ਜਦੋਂ ਤੱਕ ਲੋਕ ਉਹਨਾਂ ਦੀ ਜਾਨ ਬਚਾਉਣ ਲਈ ਉਹਨਾਂ ਦੇ ਘਰ ਪਹੁੰਚਦੇ ਨੇ, ਉਦੋਂ ਤੱਕ ਜਗਰੂਪ ਸਿੰਘ ਦੀ ਤਾਂ ਮੌਤ ਹੋ ਚੁੱਕੀ ਹੁੰਦੀ ਹੈ, ਜਦ ਕਿ ਉਸ ਦੀ ਪਤਨੀ ਨੂੰ ਹਸਪਤਾਲ ਲਿਜਾਣ ਦੇ ਵਕਤ ਉਹ ਦਮ ਤੋੜ ਦਿੰਦੀ ਹੈ।
ਮੈਮ, ਇੱਕ ਮੂੰਮ ਦੇ ਵਿੱਚ ਘਟਨਾ ਵਾਪਰੀ ਹੈ ਪਤੀ ਪਤਨੀ ਦੀ ਅੱਗ ਲੱਗਣ ਕਾਰਨ, ਕੀ ਕਾਰਨ ਤੇ ਕੀ ਮਾਮਲਾ ਸਾਰਾ?
ਇਸ ਘਟਨਾ ਬਾਰੇ ਸਾਨੂੰ ਸਵੇਰੇ ਜਦੋਂ ਪਤਾ ਲੱਗਿਆ ਜੀ, ਮੌਕੇ ਤੇ ਟੀਮ ਗਈ, ਉੱਥੇ ਜਾ ਕੇ ਦੇਖਿਆ ਜਿਹੜੀ ਸ਼ਾਰਟ ਸਰਕਟ ਦੇ ਕਾਰਨ ਅੱਗ ਲੱਗ ਗਈ ਸੀਗੀ, ਜਿਹਦੇ 'ਚ ਜਗਰੂਪ ਸਿੰਘ ਉਰਫ ਰੂਪਾ ਸਨ of Labh Singh ਵਾਸੀ ਮੂੰਮ, ਮੌਕੇ ਤੇ ਉਹਦੀ ਡੈਥ ਹੋ ਗਈ ਸੀਗੀ ਸਰਕਟ ਕਾਰਨ, ਤੇ ਉਹਦੀ ਪਤਨੀ ਨੂੰ ਸਿਵਲ ਹਸਪੀਟਲ ਦਾ ਬਰਨਾਲੇ ਰੈਫਰ ਤੋਂ ਬਾਅਦ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਸੀ, ਜਿੱਥੇ ਉਸ ਦੀ ਵੀ ਡੈਥ ਹੋ ਗਈ ਹੈਗੀ। ਤੇ ਤਫਤੀਸ਼ ਅਜੇ ਜਾਰੀ ਹੈ ਜੀ, ਕਾਰਵਾਈ ਕਰ ਰਹੇ ਹਾਂ।
ਕਾਰਨ ਕੀ ਰਿਹਾ ਉਹਦਾ, ਮੇਨ ਕਾਰਨ ਕੀ ਰਿਹਾ ਅੱਗ ਲੱਗਣ ਦਾ?
ਮੇਨ ਕਾਰਨ ਸ਼ਾਰਟ ਸਰਕਟ ਕਾਰਨ ਹੀ ਅੱਗ ਲੱਗਣੀ ਪਾਈ ਗਈ।
ਠੀਕ।
ਬਾਈ ਜੀ, ਕੀ ਘਟਨਾ ਵਾਪਰੀ ਸੀ?
ਇਹ ਬਈ ਢਾਈ ਪੌਣੇ ਕੁ ਦਿਨ ਵੀ ਬਰਸਾਤ ਜੀ ਆਈ ਹੈ, ਉਹਦੇ ਪਹਿਲਾਂ ਪਈ ਬਾਹਰ ਹੀ ਪਏ ਸੀਗੇ ਵਿਚਾਰੇ, ਫਿਰ ਅੰਦਰ ਪੈ ਗਏ। ਅੰਦਰ ਤੋਂ ਪੈ ਕੇ ਕੁਦਰਤ ਦੀ ਨੀਂਦ ਨੂੰ ਆ ਗਈ ਮਤਲਬ। ਬਸ ਬਾਅਦ ਚ ਪਤਾ ਨਹੀਂ ਰੱਬ ਹੀ ਜਾਣਦਾ ਕੀ ਭਾਣਾ ਵਰਤਿਆ ਇਹਨਾਂ ਨਾਲ, ਅੱਗ ਦੀ ਲਪੇਟ ਚ ਆ ਗਏ ਵਿਚਾਰੇ।
ਕਿੰਨੇ ਮੈਂਬਰ ਸੀਗੇ ਕਮਰੇ ਦੇ?
ਇਹ ਕਮਰੇ 'ਚ ਦੋਨੇ ਸੀਗੇ, ਮੀਆਂ ਬੀਵੀ ਦੋਨੇ ਜਣੇ ਸੀਗੇ ਵਿਚਾਰੇ। ਹਾਂ, ਉਹ ਮਤਲਬ ਉਹਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ ਜਗਰੂਪ ਸਿੰਘ ਦੀ, ਤੇ ਸਾਬਕਾ ਪੰਚ ਸੀਗੇ ਇਹ, ਤੇ ਘਰ ਵਾਲੀ ਵਿਚਾਰੀ ਫਿਰ ਵੀ ਉਹ ਝੁਲਸੀ ਜ਼ਿਆਦਾ ਗਈ ਸੀਗੀ। ਉਹਨੇ ਵਿਚਾਰੀ ਨੇ ਕੋਸ਼ਿਸ਼ ਕੀਤੀ ਅੱਗ ਬੁਝਾਉਣ ਦੀ ਪੂਰੀ, ਭੱਜ ਕੇ, ਤੇ ਉਹ ਭੱਜ ਕੇ ਕਿਤੇ ਬਾਹਰ ਨਿਕਲੀ, ਮਤਲਬ ਵੀ ਮੈਂ ਗੇਟ, ਅੰਦਰਲਾ ਗੇਟ ਤਾਂ ਉਹਨੇ ਖੋਲ੍ਹ ਲਿਆ, ਮੂਹਰੇ ਕੂਲਰ ਸੀਗਾ, ਕੂਲਰ ਬਾਹਰਲੀ ਸਾਈਡ ਲੱਗਿਆ ਸੀਗਾ, ਅੰਦਰਲੀ ਸਾਈਡ ਨੂੰ ਆ ਕੇ ਵੀ ਬਾਹਰ ਵਾਲਾ ਗੇਟ ਖੋਲ੍ਹਣ ਲੱਗੇ ਵਿਚਾਰੇ ਤੇ ਫਿਰ ਉਹ ਡਿੱਗ ਪਈ। ਚਲ ਜਦ ਨੂੰ ਇੱਥੇ ਮਤਲਬ ਤਾਇਆ ਜੀ ਸੀਗੇ ਸਾਡੇ ਇੱਥੇ ਵਿਚਾਰੇ ਪਏ ਹੁੰਦੇ, ਇਹਨਾਂ ਨੂੰ ਪਤਾ ਲੱਗ ਗਿਆ ਵੀ ਕੋਈ ਵੀ ਲੇਰਾਂ ਮਾਰਦਾ। ਇਹ ਆ ਗਿਆ, ਚਾਚਾ ਜੀ ਆ ਗਿਆ ਉੱਧਰ, ਫਿਰ ਰੌਲਾ ਪੈ ਗਿਆ, ਫਿਰ ਤਾਂ ਸਾਰਾ ਆਂਢ ਗੁਆਂਢ ਇਕੱਠਾ ਹੋ ਗਿਆ ਸੀਗਾ। ਫਿਰ ਜਦ ਨੂੰ ਤਾਂ ਭਾਣਾ ਵਰਤੀ ਗਿਆ ਸੀਗਾ ਜੀ। ਫਿਰ ਉਹਨੂੰ ਅਸੀਂ ਲੈ ਕੇ ਗਏ, ਮਤਲਬ ਘਰ ਵਾਲੀ 'ਚ ਜ਼ਿਆਦਾ ਸੁਗਲ ਗਈ ਸੀ ਅੱਗ 'ਚ, ਉਹਨੂੰ ਲੈ ਗਏ ਸੀ ਬਰਨਾਲੇ ਸ਼ਿਫਟ ਕੀਤਾ ਜੀ ਸਰਕਾਰੀ ਹਸਪਤਾਲ 'ਚ।
ਬਰਨਾਲੇ ਸ਼ਿਫਟ ਕੀਤਾ ਉਹਨੂੰ ਸਰਕਾਰੀ ਹਸਪਤਾਲ 'ਚ।
ਤੇ ਉੱਥੋਂ ਉਹਨਾਂ ਨੇ ਉਹਨਾਂ ਨੂੰ ਕਰਤਾ ਰੈਫਰ ਉੱਥੇ ਐਮਰਜੈਂਸੀ ਫਰੀਦਕੋਟ, ਐਮਰਜੈਂਸੀ ਫਰੀਦਕੋਟ ਜਾ ਕੇ ਫਿਰ ਉਹ ਵਿਚਾਰੇ ਉੱਥੇ ਉਹ ਵੀ ਦਮ ਤੋੜ ਗਏ, ਉਹ ਵੀ ਪੂਰੇ ਹੋ ਗਏ।
ਐਮਰਜੈਂਸੀ ਫਰੀਦਕੋਟ ਭੇਜਿਆ। ਪੂਰੇ ਹੋ ਗਏ।
ਹੋਰ ਕੌਣ ਕੌਣ ਰਹਿੰਦੇ ਆ ਪਰਿਵਾਰ ਦੇ ਵਿੱਚ?
ਪਰਿਵਾਰ 'ਚ ਇੱਕ ਭੋਰਾ ਪਰ ਮਾਸੂਮ ਬੱਚਾ ਇੱਕ ਆ
ਚਾਚਾ
ਨਹੀਂ, ਉਹ ਦੂਸਰੇ ਪਾਸੇ ਪੈ ਗਿਆ ਕੁਦਰਤੀ।
ਵਿੱਚ, ਬੱਚਾ ਮਾਸੂਮ ਆ, ਉਹ ਆਪਦੇ ਚਾਚੇ ਕੰਨੀ ਪੈ ਗਿਆ ਸੀਗਾ ਤੇ ਇੱਕ ਇਹਨਾਂ ਦੇ ਬਾਪੂ ਜੀ ਆ, ਉਹ ਵੀ ਉਧਰ ਛੋਟੇ ਜਿਹੜਾ ਦਾ ਭਰਾ ਹਰਚੰਦ ਸਿੰਘ ਉਹਦੇ ਕੰਨੀ ਪੈ ਗਏ ਸੀ, ਕੁਦਰਤੀ ਵਿਚਾਰੇ ਬਚ ਗਏ।
ਕੁਦਰਤੀ ਰਾਤ।
ਯਾਨੀ ਕਿ ਦੋਨੇ ਜੀਆਂ ਦੀ ਮੌਤ ਹੋ ਗਈ।
ਨਹੀਂ, ਉਹਨਾਂ ਦਾ ਵੀ ਹੋਣਾ ਹੀ
ਹਾਂ, ਦੋਨੇ ਜੀਆਂ ਦੀ ਉਹ ਸੀ ਕਮਾਊ ਜੋ ਵਿਚਾਰਾ, ਇੱਕ ਭੋਰਾ ਪਰ ਮਾਸੂਮ ਉਹ ਬੱਚਾ, ਉਹ ਬੇਸਹਾਰਾ ਵਿਚਾਰਾ।
ਦੋਨੇ ਜੀਆਂ ਦੀ।
ਕਾਰਨ ਇਹੀ ਆ ਵੀ ਬਿਜਲੀ ਨੇ ਸੰਪਰਕ ਮਾਰਿਆ ਹਨਾ?
ਹਾਂ, ਬਿਜਲੀ ਦੇ ਸਪਾਰਕ ਮਾਰਨ ਵਾਲੀ ਹੋਈ, ਕੁਦਰਤੀ ਬਸ ਭਾਣਾ ਵਰਤ ਗਈ।
ਬਿਜਲੀ ਦੇ।
ਅੱਛਾ, ਯਾਨੀ ਕਿ ਹੋਰ ਨਹੀਂ ਕੋਈ ਹੈ ਨਾ ਸਿਲੰਡਰ ਵਗੈਰਾ ਇਹੋ ਜਿਹੇ?
ਨਾ, ਹੋਰ ਇਹੋ ਜਿਹਾ ਕੁਛ ਨਹੀਂ ਹੋਇਆ। ਨਹੀਂ, ਸਿਲੰਡਰ ਤਾਂ ਦੂਜੇ ਰਸੋਈ ਸੀਗੇ।
ਜਾਂ ਟੀਵੀ ਜ਼ਿਆਦਾ ਮੱਚਿਆ ਹੋਇਆ, ਟੀਵੀ ਤੋਂ ਸਾਰਾ।
ਬਿਜਲੀ ਨਾਲ ਸ਼ਾਰਟ ਸਰਕਟ ਹੋਈ ਹੈ ਨਾ, ਅੰਦਰ ਮੱਚਿਆ, ਉੱਥੇ ਮੱਚ ਗਿਆ ਸਾਰੀ ਅੱਗ।
ਬਿਜਲੀ ਨਾਲ ਹੀ ਸਰਕਟ ਜ਼ਿਆਦਾ ਹੋਇਆ, ਬਿਜਲੀ ਦੇ ਕਾਰਨ ਹੀ ਹੋਇਆ।
ਉਹਦੇ ਨਾਲ ਸਾਰਾ ਝੁਲਸਿਆ ਗਿਆ। ਮੈਂਬਰ ਸਾਹਿਬ ਨੂੰ ਤਾਂ ਅੰਦਰੋਂ ਝੁਲਸੇ ਨੂੰ ਕੱਢਿਆ, ਮੱਚੇ ਹੋਏ ਨੂੰ, ਜਾਣੀ ਕਿ ਖਤਮ ਸੀ ਅੰਦਰੋਂ।
ਕੱਢੇ ਉਦੋਂ ਅੰਦਰ ਪੂਰੇ ਮਤਲਬ ਖਤਮ ਹੀ ਕੱਢਿਆ ਫਿਰ।
ਯਾਨੀ ਕਿ ਇੰਨੀ ਭਿਆਨਕ ਅੱਗ ਲੱਗੀ, ਨਿਕਲਣ ਦਾ ਮੌਕਾ ਹੀ ਨਹੀਂ ਦਿੱਤਾ।
ਨਹੀਂ ਮਿਲਿਆ ਜੀ, ਨਹੀਂ ਮਿਲਿਆ।
ਨਹੀਂ ਮਿਲਿਆ, ਨਹੀਂ ਮਿਲਿਆ ਜੀ, ਨਹੀਂ।